ਇਹ ਵਿਟਾਮਿਨ ਹੈ ਜੀ।
ਠੀਕ ਹੈ, ਇਹ ਕੀ ਕੰਮ ਕਰਦਾ ਜੀ?
ਇਹ ਜਿਵੇਂ ਕੋਈ ਪਸ਼ੂ ਸੂਣ ਵਾਲਾ ਹੁੰਦਾ ਜੀ, ਤਕਰੀਬਨ ਅਸੀਂ 25 ਤੋਂ 30 ਦਿਨ ਪਹਿਲਾਂ ਹੀ ਸ਼ੁਰੂ ਕਰਵਾਉਂਦੇ ਹਾਂ।
ਠੀਕ ਹੈ ਜੀ।
ਸਪੈਸ਼ਲੀ ਇਹ ਲੇਵੇ ਦੀ ਗਰੋਥ ਵਾਸਤੇ, ਜਿਹੜੀ ਕਿ ਅੱਜ ਮੇਨ ਪ੍ਰੋਬਲਮ ਹੈ ਜੀ। ਅੱਜ ਕੱਲ੍ਹ ਜਿੰਨੇ ਵੀ ਫਾਰਮਰ ਨੇ ਨਾ, ਉਹਨਾਂ ਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਵੀ ਉਹਨਾਂ ਦਾ ਪਸ਼ੂ ਜਾਂ ਤਾਂ ਬੋਲਦਾ ਨਹੀਂ, ਜੇ ਉਹ ਬੋਲਦਾ ਤਾਂ ਉਹ ਰਹਿੰਦਾ ਨਹੀਂ, ਰਿਪੀਟ ਹੋ ਜਾਂਦਾ।
ਹਾਂਜੀ ਹਾਂਜੀ ਰਹਿੰਦਾ ਨਹੀਂ ਹੈਗਾ। ਹਾਂਜੀ, ਮੈਂ ਇਹੀ ਗੱਲ ਤੇ ਆ ਰਿਹਾ ਤਾ ਜੀ।
ਹਾਂ, ਥਣ ਖਰਾਬ ਹੋਣ ਲੱਗ ਜਾਂਦੇ ਪਸ਼ੂ ਦੇ, ਦੁੱਧ 'ਚ ਕਈ ਵਾਰੀ ਛਿੱਦੀਆਂ ਆਉਂਦੀਆਂ ਜੀ, ਖਾਰਾਪਣ ਹੈ ਨਾਲ ਕਈ ਵਾਰੀ ਦੁੱਧ ਦਾ ਖੂਨ ਵੀ ਆਉਣ ਲੱਗ ਜਾਂਦਾ ਜੀ।
ਠੀਕ ਹੈ ਜੀ। ਹਾਂਜੀ ਹਾਂ ਜੀ। ਹਾਂਜੀ ਹਾਂਜੀ।
ਆਪਾਂ ਇਹ 'ਚ ਵਿਟਾਮਿਨ ਕੇ ਵੀ ਪਾਇਆ ਹੋਇਆ, ਇਹ ਉੱਥੇ ਵੀ ਕੰਮ ਕਰਦਾ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਹੀਲਵੈਟ ਕੰਪਨੀ ਦੇ ਆਪਾਂ ਨੇ ਤੁਹਾਨੂੰ ਪ੍ਰੋਡਕਟ ਦਿਖਾਉਣੇ ਨੇ। ਇਹ ਆਪਣਾ ਪਸ਼ੂ ਫਾਰਮ ਦੇ ਰਿਲੇਟਡ ਕਾਫੀ ਆਪਣਾ ਪ੍ਰੋਡਕਟ ਬਣਾਉਂਦੇ ਨੇ। ਆਪਾਂ ਸਰ ਦਾ ਇੰਟਰਵਿਊ ਲਵਾਂਗੇ ਤੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵੀ ਇਹ ਕਿਹੜੇ ਕਿਹੜੇ ਪ੍ਰੋਡਕਟ ਕੰਪਨੀ ਬਣਾਉਂਦੀ ਹੈ। ਸਰ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਸਰ ਜੀ, ਪਹਿਲਾਂ ਆਪਣੀ ਕੰਪਨੀ ਦਾ ਆਪਣਾ ਇੰਟਰੋਡਕਸ਼ਨ ਆਪਣੇ ਵਿੱਚ ਕਰੋ ਜੀ।
ਆਪਣੀ ਕੰਪਨੀ ਦਾ ਨਾਮ ਹੈਗਾ ਜੀ ਹੀਲਵੈਟ ਫਾਰਮਾ। ਆਪਾਂ ਬੇਸਿਕਲੀ ਆਪਾਂ ਗੱਲ ਕਰੀਏ, ਆਪਾਂ ਫੀਡ ਸਪਲੀਮੈਂਟ ਤੇ ਕੰਮ ਕਰਦੇ ਹਾਂ, ਜ਼ਿਆਦਾ ਸਪਲੀਮੈਂਟ ਰੇਂਜ ਦੀ ਆਪਣੇ ਕੋਲ ਸਾਰੀ, ਜੋ ਰੈਗੂਲਰ ਐਨੀਮਲ ਨੂੰ ਡੇਲੀ ਡਾਈਟ ਦੇ ਵਿੱਚ ਜ਼ਰੂਰਤ ਹੁੰਦੀ ਹੈ।
ਠੀਕ ਹੈ, ਠੀਕ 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 ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਤੇ ਆਪਣੇ ਕਾਫੀ ਪ੍ਰੋਡਕਟ ਹੈਗੇ, ਮੇਨਲੀ ਜਿਵੇਂ ਮੇਨ ਚੀਜ਼ ਹੁੰਦੀ ਹੈ ਜੀ ਮਿਨਰਲ ਮਿਕਸਚਰ, ਜਿਹੜਾ ਕਿ ਰੈਗੂਲਰ ਬੇਸ ਤੇ ਐਨੀਮਲ ਨੂੰ ਡੇਲੀ ਚਾਹੀਦਾ ਹੁੰਦਾ, ਉਹ ਆਪਣਾ ਕਰਕਸਮੀ ਦੇ ਨਾਂ ਤੇ ਹੈਗਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਹੀਲ ਐਚ ਪ੍ਰੋਡਕਟ ਹੈਗਾ ਜੀ ਆਪਣਾ, ਇਹ ਵਿਟਾਮਿਨ ਹੈ ਜੀ।
ਠੀਕ ਹੈ, ਇਹ ਕੀ ਕੰਮ ਕਰਦਾ ਜੀ?
ਇਹ ਜਿਵੇਂ ਕੋਈ ਪਸ਼ੂ ਸੂਣ ਵਾਲਾ ਹੁੰਦਾ ਜੀ, ਤਕਰੀਬਨ ਅਸੀਂ 25 ਤੋਂ 30 ਦਿਨ ਪਹਿਲਾਂ ਹੀ ਸ਼ੁਰੂ ਕਰਵਾਉਂਦੇ ਹਾਂ।
ਠੀਕ ਹੈ ਜੀ।
ਸਪੈਸ਼ਲੀ ਇਹ ਲੇਵੇ ਦੀ ਗਰੋਥ ਵਾਸਤੇ ਜੀ, ਚੱਡਾ ਹੁੰਦਾ ਜੀ ਆਪਣਾ, ਤੇ ਚੱਡੇ ਦੀ ਗਰੋਥ ਵਾਸਤੇ ਹੈ।
ਠੀਕ ਹੈ, ਮੈਂ ਆਪਣਾ ਆਲਰੇਡੀ ਡਿਊਟੀ ਕਹਿੰਦੇ ਆ। ਹਾਂਜੀ ਹਾਂਜੀ, ਉਹਨੂੰ ਠੀਕ ਠੀਕ ਹੈ ਜੀ।
ਬਾਕੀ ਇਹਨੂੰ ਦੇਣ ਤੋਂ ਬਾਅਦ ਐਨੀਮਲ ਸੂਣ ਦੇ ਵੇਲੇ ਥੋੜਾ ਸੌਖਾ ਰਹਿੰਦਾ ਜੀ।
ਠੀਕ ਹੈ ਜੀ।
ਬਾਅਦ ਦੇ ਵਿੱਚ ਜਿਹੜੀ ਪ੍ਰੋਬਲਮ ਵੀਕਨੈਸ ਆਉਂਦੀ ਆਪਾਂ ਜਿਹੜੀ ਕਹਿੰਦੇ ਨੇ ਐਨੀਮਲ ਨੂੰ, ਉਹ ਨਹੀਂ ਆਊਗੀ ਜੀ।
ਹਾਂਜੀ।
ਤੇ ਬਾਕੀ ਚੱਡਾ ਜਿੰਨੇ ਉਹਦੀ ਕੰਪੈਸਿਟੀ ਹੈਗੀ ਗਰੋ ਕਰੂਗਾ ਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਇਸ ਤੋਂ ਇਲਾਵਾ ਹੋਰ ਕਾਫੀ ਪ੍ਰੋਡਕਟ ਹੈ ਜੀ, ਲੀਵਰ ਟੋਨਿਕ ਹੋ ਗਿਆ, ਜਿਹੜੇ ਕਿ ਐਨੀਮਲ ਦੇ ਲੀਵਰ ਵਾਸਤੇ ਸਭ ਤੋਂ ਮੇਨ ਚੀਜ਼ ਹੈ ਜੀ।
ਹਾਂਜੀ। ਠੀਕ ਹੈ, ਮੰਨ ਲਾ ਵੀ ਜਿਵੇਂ ਕਈ ਵਾਰ ਜਾਨਵਰ ਨੂੰ ਕੋਈ ਪਚਦਾ ਨਹੀਂ ਹੈਗਾ ਜੀ।
ਕਈ ਵਾਰੀ ਕੀ ਹੁੰਦਾ ਜੀ, ਦੇਖੋ ਐਨੀਮਲ ਦੇਖੋ ਕੋਈ ਗਲਤ ਚੀਜ਼ ਵੀ ਪੱਕ ਜਾਂਦੀ ਹੈ ਜੀ ਕੋਈ, ਹਾਂ, ਉਹਦੇ ਕਰਕੇ ਉਹਦਾ ਹਾਜ਼ਮਾ ਜਿਹੜਾ ਡਿਸਟਰਬ ਹੋ ਜਾਂਦਾ, ਖਰਾਬ ਹੋ ਜਾਂਦਾ, ਉਹਨੂੰ ਸਹੀ ਕਰਨ ਵਾਸਤੇ।
ਹਾਂਜੀ ਹਾਂਜੀ, ਵਗ ਜਾਂਦੀ ਹੈ, ਸਹੀ ਗੱਲ ਹੈ ਜੀ। ਹਾਂ, ਖਰਾਬ ਹੋ ਜਾਂਦਾ ਜੀ, ਸਹੀ ਗੱਲ ਹੈ ਜੀ। ਉਹਨੂੰ ਸਹੀ ਕਰਨ ਵਾਸਤੇ।
ਹਾਂ, ਤੇ ਇਸ ਤੋਂ ਇਲਾਵਾ ਆਪਣਾ ਇੱਕ ਕਾਫੀ ਵਧੀਆ ਪ੍ਰੋਡਕਟ ਹੈਗਾ ਜੀ, ਜਿਹੜੀ ਕਿ ਅੱਜ ਮੇਨ ਪ੍ਰੋਬਲਮ ਹੈ ਜੀ।
ਠੀਕ ਹੈ ਜੀ।
ਅੱਜ ਕੱਲ੍ਹ ਜਿੰਨੇ ਵੀ ਫਾਰਮਰ ਨੇ ਨਾ, ਉਹਨਾਂ ਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਵੀ ਉਹਨਾਂ ਦਾ ਪਸ਼ੂ ਜਾਂ ਤਾਂ ਬੋਲਦਾ ਨਹੀਂ, ਜੇ ਉਹ ਬੋਲਦਾ ਤਾਂ ਉਹ ਰਹਿੰਦਾ ਨਹੀਂ, ਰਿਪੀਟ ਹੋ ਜਾਂਦਾ।
ਹਾਂਜੀ ਹਾਂਜੀ, ਰਹਿੰਦਾ ਨਹੀਂ ਹੈਗਾ। ਹਾਂਜੀ, ਮੈਂ ਇਹੀ ਗੱਲ ਤੇ ਆ ਰਿਹਾ ਤਾ ਜੀ।
ਹਾਂ, ਇਹ ਆਪਣਾ ਜ਼ਾਈਗੋ ਸੇਫ ਹੈ ਜੀ।
ਠੀਕ ਹੈ ਜੀ।
ਇਹ ਸਪੈਸ਼ਲੀ ਹੈਗਾ ਜੀ ਰਿਪੀਟਰ ਵਾਸਤੇ, ਰਿਪੀਟਰ ਐਨੀਮਲ ਵਾਸਤੇ, ਜਿਹੜਾ ਕਿ ਵਾਰ-ਵਾਰ ਰਿਪੀਟ ਹੋ ਜਾਂਦਾ।
ਠੀਕ ਹੈ ਜੀ।
ਇਹ ਜਦੋਂ ਆਪਾਂ ਉਹਦੇ ਟੀਕਾ ਭਰਵਾਉਣਾ, ਉਹਦੀ AI ਕਰਵਾਉਣੀ ਹੈ, ਉਸ ਤੋਂ ਤੁਸੀਂ ਜਸਟ ਪਹਿਲਾਂ ਇਹਨੂੰ ਪਿਆ ਕੇ ਨਾਲ ਦੀ ਨਾਲ ਟੀਕਾ ਭਰਾ ਦਿਓ।
ਹਾਂਜੀ ਹਾਂਜੀ।
ਇਹਦੇ ਇਹ ਮੌਕੇ ਤੇ ਪੈਣਾ ਹੁੰਦਾ ਜੀ, ਸਿੰਗਲ ਇੱਕੋ ਵਾਰੀ ਜੀ ਪੈਣੀ ਹੈ ਜੀ।
ਇਹ ਕਿੰਨੇ ਦਿਨ ਪਹਿਲਾਂ ਪਿਆਉਣਾ ਪੈਂਦਾ ਜੀ ਆਪਾਂ ਨੂੰ? ਮੌਕੇ ਤੇ। ਠੀਕ ਠੀਕ ਹੈ, ਠੀਕ ਹੈ, ਇੱਕ ਵਾਰ ਦੇ ਵਿੱਚ ਪਿਆ ਲੈਣਾ।
ਮੰਨ ਕੇ ਚਲੋ ਜਦੋਂ ਤੁਹਾਡੇ ਘਰੇ ਡਾਕਟਰ ਆ ਰਿਹਾ ਹੈ, ਤੁਸੀਂ ਜਿਵੇਂ ਵੀ ਉਹ ਟੀਕਾ ਭਰਵਾ ਰਹੇ ਹੋ ਉਹਦੇ, ਹਨਾ ਜੀ, ਉਹਦੀ AI ਕਰਵਾ ਰਹੇ ਹੋ, ਇਹਨੂੰ ਪਿਆ ਕੇ ਨਾਲ ਦੀ ਨਾਲ ਕਰਵਾਓ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਇਹਦੇ ਵਿੱਚ ਬੇਸਿਕਲੀ ਐਸਿਡਸ ਪਾਏ ਹੋਏ ਨੇ, ਓਮੇਗਾ 3 ਓਮੇਗਾ 6, ਜਿਹਦਾ ਕਿ ਮੇਨ ਰੋਲ ਹੈ।
ਹਾਂਜੀ। ਠੀਕ ਹੈ ਜੀ।
ਤੇ ਰਿਪੀਟਰ ਹੈਗਾ ਜੀ, ਤੁਹਾਨੂੰ ਇਹਦਾ ਰਿਜ਼ਲਟ ਮਿਲੂਗਾ ਹੀ ਮਿਲੂਗਾ।
ਠੀਕ ਹੈ।
ਤੇ ਇਸ ਤੋਂ ਇਲਾਵਾ ਆਪਣੇ ਕੋਲੇ ਪੇਟ ਦੀ ਕੀੜੀ ਦੀਆਂ ਗੋਲੀਆਂ ਹੈਗੀਆਂ ਜੀ, ਜਿਹੜੀਆਂ ਕਿ ਰੈਗੂਲਰ ਬੇਸ ਤੇ ਲੋੜ ਪੈਂਦੀਆਂ, ਕੀੜੇ ਕੂੜੇ ਹੁੰਦੇ ਪੇਟ 'ਚ।
ਠੀਕ ਹੈ ਜੀ, ਜਿਵੇਂ ਆਪਣੇ ਕੀੜੇ ਕੂੜੇ ਹੋ ਜਾਂਦੇ ਨੇ ਪੇਟ ਦੇ ਵਿੱਚ ਹੈ।
ਇਸ ਤੋਂ ਇਲਾਵਾ ਇੱਕ ਇਹ ਪ੍ਰੋਡਕਟ ਹੈ ਜੀ, ਕਰਕਸਮੀਨ ਐਡਵਾਂਸ ਹੈ ਜੀ।
ਠੀਕ ਹੈ ਜੀ। ਠੀਕ
ਇਹ ਜਿੱਥੇ ਆਪਾਂ ਗੱਲ ਕਰੀਏ ਵੀ ਪਸ਼ੂ ਫਾਰਮਰ ਕਹਿੰਦਾ ਵੀ ਸਾਡਾ ਪਸ਼ੂ ਸੂਏ ਨੂੰ 2-3 ਮਹੀਨੇ ਹੋ ਗਏ, ਦੁਬਾਰਾ ਹੀਟ 'ਚ ਨਹੀਂ ਆ ਰਿਹਾ, ਬੋਲ ਨਹੀਂ ਰਿਹਾ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹਦੇ ਵਿੱਚ 5 ਪੁੜੀਆਂ ਜੀ, ਇੱਕ ਪੁੜੀ ਤੁਸੀਂ ਡੇਲੀ ਦੇਣੀ ਹੈ ਔਰ ਪੇਟ ਦੇ ਕੀੜੇ ਦੀ ਗੋਲੀ ਇਹਦੇ ਵਿੱਚੋਂ ਨਿਕਲਦੀ ਹੈ।
ਠੀਕ ਹੈ ਜੀ। ਇਹਦੇ ਵਿੱਚੋਂ ਨਿਕਲੂਗੀ।
ਹਾਂ, ਇੱਕ ਪਹਿਲਾਂ ਪੇਟ ਦੇ ਕੀੜੇ ਦੀ ਗੋਲੀ ਦੇ ਕੇ ਇੱਕ ਪੁੜੀ ਡੇਲੀ ਦਿਓ, ਇਹਨੂੰ ਦੇਣ ਤੋਂ ਬਾਅਦ 5 ਤੋਂ 7 ਦਿਨਾਂ ਬਾਅਦ ਤੁਹਾਡਾ ਪਸ਼ੂ ਜਿਹੜਾ ਹੈਗਾ ਉਹ ਬੋਲੂਗਾ ਹੀ ਬੋਲੂਗਾ।
ਠੀਕ ਹੈ ਜੀ।
ਕਾਫੀ ਵਧੀਆ ਚੀਜ਼ ਹੈ ਜੀ ਇਹ। ਤੇ ਬਾਕੀ ਆਪਣਾ ਮਿਨਰਲ ਮਿਕਸਚਰ ਹੈਗਾ ਜੀ, ਇਸ ਤੋਂ ਇਲਾਵਾ ਛੋਟੇ ਕਟੜੂਆਂ ਵਾਸਤੇ ਹੈਗਾ।
ਹਾਂਜੀ, ਆਪਣੇ ਜਿਹੜੇ ਜਿਵੇਂ ਆਪਣਾ ਥੋੜੇ ਕੱਟੂ ਆਪਣੇ ਘਰ ਹੁੰਦੇ ਨੇ ਜੀ, ਉਹ ਤੁਹਾਨੂੰ ਪਤਾ ਵੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਕਿ ਕੋਈ ਉਹ ਮਰ ਜਾਂਦੇ ਨੇ ਜੀ ਉਹਨਾਂ ਨੂੰ।
ਹਾਂਜੀ ਹਾਂ ਹਾਂ। ਉਹਦਾ ਕਾਰਨ ਪਤਾ ਕੀ ਹੁੰਦਾ ਜੀ? ਦੇਖੋ ਜਿਹੜਾ ਕਾਫ ਹੁੰਦਾ ਨਾ, ਕਾਫ ਦਾ ਮੇਨਲੀ ਕੀ ਹੁੰਦਾ ਨਾ ਵੀ 6 ਮਹੀਨੇ ਤੱਕ ਉਹਦਾ ਕੀ ਸਿਸਟਮ ਬਣਿਆ ਵੀ ਉਹ 6 ਮਹੀਨੇ ਤੱਕ ਦੁੱਧ ਤੇ ਰਹਿੰਦਾ।
ਹਾਂ ਜੀ, ਠੀਕ ਹੈ ਜੀ।
ਉਹਨੂੰ ਆਪਾਂ ਕੋਈ ਵੀ ਚੀਜ਼ ਪਾਵਾਂਗੇ ਉਹਦੇ ਹਜਮ ਨਹੀਂ ਹੁੰਦੀ, ਕਿਉਂਕਿ ਉਹਦਾ ਰਿਊਮਨ ਜਿਹੜਾ ਪੇਟ ਆ ਉਹ ਬਣਿਆ ਨਹੀਂ ਹੁੰਦਾ, ਉਹਨੂੰ 6 ਮਹੀਨੇ ਲੱਗਦੇ ਆ ਬਣਨ ਤੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਪਰ ਆਪਣੇ ਕੀ ਹੁੰਦਾ, ਫਾਰਮਰ ਥੋੜੀ ਕਾਹਲੀ ਕਰਦੇ ਵੀ ਆਪਣੇ ਨਾਲ ਦੀ ਨਾਲ ਉਹਨੂੰ ਪਾਣਾ ਸ਼ੁਰੂ ਹੋ ਜਾਂਦਾ, ਪੱਠੇ ਵਗੈਰਾ ਪੈਣ ਲੱਗ ਜਾਂਦੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਇਹ ਸਪੈਸ਼ਲੀ ਉਹਨਾਂ ਵਾਸਤੇ ਹੀ ਹੈ ਜੀ। ਇਹ ਤੁਸੀਂ ਛੋਟੇ ਕਟੜੂ ਇੱਕ ਹਫ਼ਤੇ ਤੋਂ ਲੈ ਕੇ 6 ਮਹੀਨੇ ਤੱਕ ਦੇ ਕਾਫ ਨੂੰ ਦੇ ਸਕਦੇ ਹਾਂ ਜੀ।
ਆਪਣਾ ਥੋੜੇ 6 ਮਹੀਨੇ ਤੱਕ ਆਪਾਂ ਨੂੰ ਇਹ ਦੇਣਾ ਜੀ। ਠੀਕ ਹੈ ਜੀ।
ਇਹਦਾ ਮੇਨਲੀ ਕੰਮ ਕੀ ਹੈਗਾ ਜੀ, ਜਿਹੜੀ ਵੀ ਖੁਰਾਕ ਉਹਨੂੰ ਆਪਾਂ ਦੇਵਾਂਗੇ ਨਾ, ਉਹਨੂੰ ਹਜਮ ਕਰਨ ਦੇ ਵਿੱਚ ਹੈਲਪ ਕਰੂਗਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਔਰ ਜਿੱਥੇ ਕਿ ਆਪਾਂ ਪ੍ਰੋਬਲਮ ਦੇਖਦੇ ਹਾਂ ਵੀ ਜ਼ਿਆਦਾਤਰ ਆਉਂਦੀ ਨੇ ਵੀ ਕਟਰੂ ਨਾ ਪੇਟ ਵਧਣ ਲੱਗ ਜਾਂਦੇ ਨੇ, ਚੌੜਾਈ ਵਧਣ ਲੱਗ ਜਾਂਦੀ ਹੈ, ਉੱਥੇ ਤੁਸੀਂ ਦਿਓ ਜੀ।
ਹਾਂਜੀ ਹਾਂਜੀ, ਹਾਂ, ਵਧਣ ਲੱਗ ਜਾਂਦੇ ਫਿਰ। ਠੀਕ ਹੈ ਜੀ।
ਔਰ ਇਹਦੇ ਵਿੱਚ ਹੀ ਕਟੜੂ ਨੂੰ ਦੇਣ ਵਾਸਤੇ ਜਿਹੜੀ ਪੇਟ ਦੇ ਕੀੜੇ ਦੀ ਦਵਾਈ ਉਹਦੇ ਵਿੱਚ ਹੀ ਹੈ ਜੀ।
ਉਹ ਵੀ ਇਹਦੇ ਵਿੱਚ ਹੀ ਹੈ ਜੀ।
ਹਾਂ, ਉਹ ਫ੍ਰੀ ਆਉਂਦੀ ਹੈ ਜੀ, ਬਕਾਇਦਾ ਆਪਾਂ ਮੈਂਸ਼ਨ ਕੀਤਾ ਹੈ ਫ੍ਰੀ ਡਿਵਰਮਰ ਇਨਸਾਈਡ।
ਠੀਕ ਹੈ, ਠੀਕ ਹੈ।
ਹਾਂ,
ਵਧੀਆ, ਮਾੜਾ ਜਿਹਾ ਕੈਮਰਾ ਮਾਰ ਕੇ ਦਿਖਾ ਦਿਆ ਕਰ।
ਤੇ ਕਾਫੀ ਵਧੀਆ ਚੀਜ਼ ਹੈ ਜੀ। ਬਾਕੀ ਇਸ ਤੋਂ ਇਲਾਵਾ ਇੱਕ ਇਹ ਪ੍ਰੋਡਕਟ ਹੈ ਜੀ, ਇਹ ਟਰਾਈਸੈਟ ਪਲੱਸ ਹੈ ਜੀ।
ਤੇ ਹੋਰ ਇਹ ਤੋਂ ਇਲਾਵਾ? ਹਾਂਜੀ, ਇਹਦਾ ਕੀ ਕੰਮ ਆ ਜੀ?
ਇਹ ਜਿੱਥੇ ਆਪਾਂ ਕਹੀਏ ਵੀ ਮਸਟਾਈਟਿਸ ਆ ਜਾਂਦੀ ਹੈ ਜੀ, ਥਣ ਖਰਾਬ ਹੋਣ ਲੱਗ ਜਾਂਦੇ ਪਸ਼ੂ ਦੇ, ਦੁੱਧ 'ਚ ਕਈ ਵਾਰੀ ਛਿੱਦੀਆਂ ਆਉਂਦੀਆਂ ਜੀ, ਖਾਰਾਪਣ ਹੈ ਨਾਲ ਕਈ ਵਾਰੀ ਦੁੱਧ ਦਾ ਖੂਨ ਵੀ ਆਉਣ ਲੱਗ ਜਾਂਦਾ ਜੀ।
ਠੀਕ ਹੈ ਜੀ। ਹਾਂਜੀ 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 ਹਾਂਜੀ,
ਆਪਾਂ ਇਹ 'ਚ ਵਿਟਾਮਿਨ ਕੇ ਵੀ ਪਾਇਆ ਹੋਇਆ, ਇਹ ਉੱਥੇ ਵੀ ਕੰਮ ਕਰਦਾ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ।
ਹਾਂ,
ਤੇ ਹੋਰ ਇਹ ਤੋਂ ਇਲਾਵਾ ਕੋਈ ਆਪਣਾ ਪ੍ਰੋਡਕਟ ਆਉਂਦਾ ਜੀ?
ਇਸ ਤੋਂ ਇਲਾਵਾ ਜੀ ਆਪਣਾ ਬਾਕੀ ਇੱਕ ਇਹ ਪ੍ਰੋਡਕਟ ਹੈਗਾ ਜੀ ਲੈਕਟੀਵੇਟ ਜੀ।
ਹਾਂਜੀ ਹਾਂਜੀ,
ਇਹਦਾ ਮੇਨਲੀ ਰੋਲ ਹੈਗਾ ਜੀ, ਜਿੱਥੇ ਮੰਨ ਕੇ ਚੱਲੋ ਵੀ ਐਨੀਮਲ ਕਈ ਵਾਰੀ ਕੀ ਹੁੰਦਾ ਨਾ ਵੀ ਬਿਮਾਰ ਹੋ ਗਿਆ ਇੱਕੋ ਦਮ, ਮੰਨ ਕੇ ਚੱਲੋ ਫੋਰ ਐਗਜ਼ਾਮਪਲ ਉਹ 5 ਤੋਂ 7 ਲੀਟਰ ਦੁੱਧ ਦੇ ਰਿਹਾ, ਬਿਮਾਰ ਹੋਣ ਕਰਕੇ ਜਾਂ ਕਿਸੇ ਵੀ, ਜਾਂ ਕਈ ਵਾਰੀ ਕੋਈ ਹੁੰਦਾ ਵੀ ਕਟੜੂ ਮਰ ਗਿਆ, ਸਟ੍ਰੈਸ ਆ ਗਿਆ ਜੀ, ਉਹ ਦੁੱਧ ਘਟਾ ਜਾਂਦਾ ਇੱਕੋ ਦਮ, ਦੁੱਧ ਲਾਉਣ 'ਚ ਵੀ ਦਿੱਕਤ ਬਣਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਠੀਕ
ਇਹ ਸਪੈਸ਼ਲ ਉਹਦੇ ਵਾਸਤੇ ਹੈ ਲੈਕਟੀਵੇਟ, ਦੁੱਧ ਨੂੰ ਉਤਾਰਨ ਵਾਸਤੇ ਤੇ ਦੁੱਧ ਦੀ ਕੰਪੈਸਿਟੀ ਨੂੰ ਵਧਾਉਣ ਵਾਸਤੇ।
ਠੀਕ ਹੈ, ਠੀਕ ਹੈ ਜੀ। ਹਾਂਜੀ, ਇੱਕ ਆਪਾਂ ਗੱਲ ਕਰਦੇ ਆਪਣੇ ਮਿਨਰਲ ਮਿਕਸਚਰ ਦੀ।
ਹਾਂਜੀ,
ਇੱਕ ਤੁਹਾਨੂੰ ਪਤਾ ਜੀ, ਆਪਾਂ ਵੀ ਚਲੋ ਫਾਰਮਿੰਗ ਦਾ ਕੰਮ ਕਰਿਆ ਏ, ਆਪਾਂ ਨੂੰ ਇਸ ਲਈ ਇਹ ਚੀਜ਼ਾਂ ਦੀ ਨੌਲੇਜ ਆ।
ਠੀਕ ਹੈ।
ਅੱਜ ਕੱਲ੍ਹ ਜਿਹੜੇ ਆਪਣੇ ਕਿਸਾਨ ਨੇ ਜੀ, ਉਹਨਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ, ਕਿਉਂਕਿ ਤੁਹਾਨੂੰ ਪਤਾ ਵੀ ਚਲੋ ਆਪਣੇ ਹਰ ਘਰ ਦੇ ਵਿੱਚ ਦੋ ਚਾਰ ਡੰਗਰ ਤਾਂ ਰੱਖੇ ਹੋਏ ਹੁੰਦੇ ਨੇ, ਪਰ ਜਿਹੜੇ ਆਪਣਾ ਫਾਰਮਰ ਆ ਉਹਦੀ ਮੇਨ ਇਹ ਹੁੰਦੀ ਵੀ ਆਪਾਂ ਜਾਂ ਤਾਂ ਫੀਡ ਪਾ ਦਿਓ, ਜਾਂ ਆਪਾਂ ਕੱਖ ਪਾ ਦਿਓ, ਜਾਂ ਪਾਣੀ ਸਹੀ ਟਾਈਮ ਤੇ ਪਿਲਾ ਦਿਓ। ਉਹਨਾਂ ਨੂੰ ਇਹ ਚੀਜ਼ਾਂ ਬਾਰੇ ਨੌਲੇਜ ਨਹੀਂ ਹੈਗੀ। ਵੀ ਤੁਸੀਂ ਆਪਣੇ ਚੈਨਲ ਤੇ ਨੌਲੇਜ ਦਿਓ ਵੀ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਆਪਣੇ ਫਾਰਮਰ ਨੇ ਉਹ ਆਪਣੇ ਸਪਲੀਮੈਂਟਾਂ ਵੱਲ ਆਉਣ, ਕਿਉਂਕਿ ਤੁਹਾਨੂੰ ਪਤਾ ਹੈ ਵੀ ਸਪਲੀਮੈਂਟ ਨੇ ਜਿਹੜੇ ਇਹ ਪਸ਼ੂ ਦੀ ਸਿਹਤ ਲਈ ਵੀ ਚੰਗੇ ਹੁੰਦੇ ਨੇ, ਤੇ ਜਿਹੜਾ ਦੁੱਧ ਦਾ ਵਾਧਾ ਹੁੰਦਾ ਉਹ ਵੀ ਇਹਨਾਂ ਦੇ ਨਾਲ ਹੀ ਹੁੰਦਾ। ਉਹਦੇ ਆਪਣੇ ਕਿਸਾਨਾਂ ਨੂੰ ਮੈਸੇਜ ਦਿਓ ਜੀ।
ਇਹ ਦੇਖੋ ਜੀ, ਪਤਾ ਕੀ ਹੈ, ਅੱਜ ਦੇ ਟਾਈਮ ਦੇ ਵਿੱਚ ਆਪਾਂ ਗੱਲ ਕਰੀਏ ਵੀ ਆਪਾਂ ਫੀਡ ਪਾਉਂਦੇ ਹਾਂ, ਕੱਖ ਪਾਉਂਦੇ, ਜੋ ਵੀ ਪਾਉਂਦੇ ਹਾਂ, ਦੇਖੋ ਤੁਸੀਂ ਫਾਰਮਰ ਜਿੰਨਾ ਆਪਦੇ ਤਰਫ ਤੋਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਵੇ ਮੈਂ ਸਹੀ ਦੇ ਰਿਹਾ, ਬਟ ਤੁਹਾਨੂੰ ਵੀ ਪਤਾ ਵੀ ਸਿਸਟਮ ਇਦਾਂ ਦਾ ਅੱਜ ਕੱਲ੍ਹ, ਜ਼ਮੀਨਾਂ ਵੀ ਇਦਾਂ ਦੀਆਂ ਵੀ ਉਨੀ ਉਹ ਚੀਜ਼ ਜਿਹੜੀ ਡੇਲੀ ਦੀ ਐਨੀਮਲ ਨੂੰ ਇੱਕ ਨਿਊਟ੍ਰੀਸ਼ਨ ਵੈਲਿਊ ਚਾਹੀਦੀ ਹੈ, ਕੈਲਸ਼ੀਅਮ ਚਾਹੀਦਾ, ਮਿਨਰਲ ਚਾਹੀਦੇ, ਵਿਟਾਮਿਨ ਚਾਹੀਦੇ ਹੈ, ਜੇ ਉਹਨੂੰ ਪੂਰੇ ਮਿਲਣਗੇ ਤਾਂ ਹੀ ਉਹ ਪੂਰਾ ਦੁੱਧ ਦੇਊਗਾ ਜੀ, ਤਾਂ ਹੀ ਟਾਈਮ ਟੂ ਟਾਈਮ ਉਹ ਗਰੋ ਕਰੂਗਾ।
ਹਾਂ ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਸਹੀ ਗੱਲ। ਸਹੀ ਚਾਹੀਦੀ ਹੈ ਜੀ, ਚਾਹੀਦੀ ਹੈ। ਸਹੀ ਗੱਲ ਹੈ ਜੀ। ਤਾਂ ਹੀ ਪੂਰਾ ਦੁੱਧ ਦਊਗਾ।
ਉਹ ਚੀਜ਼ਾਂ ਪੂਰੀਆਂ ਨਹੀਂ ਹੁੰਦੀਆਂ ਅੱਜ ਦੇ ਟਾਈਮ 'ਚ।
ਠੀਕ ਹੈ, ਠੀਕ।
ਆਪਾਂ ਚਾਹੇ ਉਹ ਐਨੀਮਲ ਚਲਾ ਲਈਏ, ਚਾਹੇ ਉਹ ਆਪਾਂ ਹਿਊਮਨ ਚਲਾ ਲਈਏ, ਆਪਦੇ ਤੇ ਲਾ ਲਈਏ, ਆਪਾਂ ਨੂੰ ਵੀ ਇਹ ਦਿੱਕਤਾਂ ਹੈਗੀਆਂ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ। ਸਹੀ ਗੱਲ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਜਿਹੜਾ ਮਿਨਰਲ ਮਿਕਸਚਰ ਹੈ ਜੀ, ਇਹਨੂੰ ਆਪਾਂ ਇੱਕ ਐਨੀਮਲ ਦੀ ਜਿਹੜੀ ਡੇਲੀ ਰਿਕੁਆਇਰਮੈਂਟ ਹੁੰਦੀ ਹੈ ਜੀ, ਵੀ ਕਿੰਨਾ ਉਹਨੂੰ ਕੈਲਸ਼ੀਅਮ ਚਾਹੀਦਾ ਜੀ, ਕਿੰਨਾ ਉਹਨੂੰ ਫਾਸਫੋਰਸ ਚਾਹੀਦਾ, ਕਿੰਨਾ ਉਹਨੂੰ ਬਾਇਓਟਿਨ ਚਾਹੀਦਾ, ਕਿੰਨਾ ਉਹਨੂੰ ਕੀ ਕੀ ਕਿੰਨੀ ਕਿੰਨੀ ਕੁਆਂਟੀਟੀ ਚਾਹੀਦਾ, ਉਹ ਸਾਰਾ ਆਪਾਂ ਡੇਲੀ ਡਾਈਟ ਦੇ ਹਿਸਾਬ ਨਾਲ ਇਹਦੇ 'ਚ ਐਡ ਕੀਤਾ ਹੋਇਆ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਮੰਨ ਕੇ ਚਲੋ ਜਦੋਂ 50 ਗ੍ਰਾਮ ਦੀ ਇੱਕ ਡੋਜ਼ ਐਨੀਮਲ ਨੂੰ ਡੇਲੀ ਪਊਗੀ, ਉਹਦੀ ਜਿਹੜੀ ਉਸ ਦਿਨ ਦੀ ਰਿਕੁਆਇਰਮੈਂਟ ਹੈ, ਜਿਹੜੀ ਉਹਨੂੰ ਗਰੋ ਕਰਨ ਲਈ, ਉਹਨੂੰ ਐਨਰਜੀ ਦੇਣ ਵਾਸਤੇ, ਉਹ ਦੁੱਧ ਬਣਾਉਣ ਵਾਸਤੇ, ਉਹ ਸਾਰੀ ਇਹਦੇ ਤੋਂ ਪੂਰੀ ਹੋ ਜੂਗੀ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ।
ਜੇ ਆਪਾਂ ਗੱਲ ਕਰੀਏ ਜੀ, 1 ਕਿਲੋ ਮਗਰ ਆਪਾਂ 720 ਗ੍ਰਾਮ ਜੀ DCP ਪਾਇਆ ਹੋਇਆ, ਡਾਈ ਕੈਲਸ਼ੀਅਮ ਫਾਸਫੋਰਸ, ਇਹ ਕੈਲਸ਼ੀਅਮ ਦਾ ਸੋਰਸ ਹੋ ਗਿਆ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਦੁੱਧ ਦੇ ਵਿੱਚ ਦੇਖੋ ਕੀ ਆਉਂਦਾ, ਕੈਲਸ਼ੀਅਮ ਆਉਂਦਾ।
ਠੀਕ ਹੈ ਜੀ।
ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਵੀ ਕੋਈ ਚੀਜ਼ਾਂ, ਹੁਣ ਆਪਾਂ ਗੱਲ ਕਰ ਰਹੇ ਹਾਂ ਵੀ ਕਈ ਵਾਰੀ ਕੋਈ ਗਲਤ ਚੀਜ਼ ਵੀ ਐਨੀਮਲ ਦੇ ਅੰਦਰ ਚਲੀ ਗਈ, ਆਪਾਂ ਟੌਕਸਿਨ ਬਾਈਂਡਰ ਵਗੈਰਾ ਵੀ ਇਹਦੇ ਵਿੱਚ ਪਾਇਆ ਹੋਇਆ, ਓਮੇਗਾ 3 ਓਮੇਗਾ 6 ਪਾਏ ਹੋਏ ਜੀ।
ਹਾਂਜੀ ਹਾਂਜੀ। ਠੀਕ ਠੀਕ ਹੈ, ਠੀਕ ਹੈ ਜੀ।
ਜੇ ਇਹ ਰੈਗੂਲਰ ਬੇਸ ਤੇ ਇੱਕ ਐਨੀਮਲ ਨੂੰ ਪਊਗਾ, ਫਾਰਮਰ ਦੇ ਬਹੁਤ ਸਾਰੇ ਖਰਚੇ ਬਚਣਗੇ। ਜਿਵੇਂ ਆਪਾਂ ਗੱਲ ਕਰੋ, ਛੇਤੀ ਛੇਤੀ ਬਿਮਾਰ ਨਹੀਂ ਹੋਊਗਾ, ਸੈਕੰਡਲੀ ਉਹ ਰਿਪੀਟ ਨਹੀਂ ਹੋਊਗਾ ਜੀ, ਟਾਈਮ ਤੇ ਬੋਲੂਗਾ, ਟਾਈਮ ਤੇ ਰਹੂਗਾ, ਸੂਣ ਵੇਲੇ ਸੌਖਾ ਰਹੂਗਾ, ਬੋਡੀ ਗਰੋ ਕਰੂਗੀ, ਬੋਡੀ ਤੇ ਸ਼ਾਈਨਿੰਗ ਆਊਗੀ, ਤਾਂ ਉਹ ਓਬਵੀਅਸਲੀ ਹੈ ਜੀ ਉਹਦੇ ਪਸ਼ੂ ਦੀ ਵੈਲਿਊ ਜਿਹੜੀ ਹੈਗੀ ਉਹ ਵਧੂਗੀ, ਦੁੱਧ ਦੀ ਮਾਤਰਾ ਪੂਰੀ ਰਹੂਗੀ, ਤਾਂ ਲੋਸ ਨਹੀਂ ਜਾਊਗਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ।
ਫਾਰਮਰ ਕੀ ਦੇਖਦਾ ਨਾ ਜੀ ਵੀ ਮੈਂ ਇਹ ਪਾਊਂਗਾ ਤਾਂ ਮੇਰਾ ਰੋਜ਼ ਦਾ 5 ਤੋਂ 10 ਰੁਪਏ ਖਰਚਾ ਵਧੂਗਾ।
ਹਾਂ, ਖਰਚਾ ਵਧੂਗਾ। ਹਾਂਜੀ ਹਾਂਜੀ, ਸਹੀ ਗੱਲ ਹੈ।
ਬਟ ਇਹ ਜੇ ਆਪਾਂ ਗੱਲ ਕਰੀਏ ਨਾ ਵੀ ਜੇ ਫਾਰਮਰ ਇਹਨੂੰ 1.5 ਤੋਂ ਮਹੀਨੇ ਲਗਾਤਾਰ ਪਾਲੂਗਾ ਨਾ ਜੀ, ਜਿੰਨਾ ਇਹਦਾ ਡੇਲੀ ਦਾ ਖਰਚਾ ਨਾ, ਉਸ ਤੋਂ 3 ਗੁਣਾ ਐਨੀਮਲ ਉਹਨੂੰ ਪ੍ਰੋਫਿਟ ਦੇਣ ਲੱਗ
ਠੀਕ ਹੈ ਜੀ। ਹਾਂਜੀ, ਇੱਕ ਤਾਂ ਦੇਖੋ ਜੇ ਮਤਲਬ ਇਹ ਸਪਲੀਮੈਂਟ ਬੰਦਾ ਵਰਤਦਾ ਏ ਤੇ ਤਾਂ ਪਸ਼ੂ ਬਿਮਾਰ ਨਹੀਂ ਹੁੰਦਾ, ਤੇ ਦੂਜਾ ਦੁੱਧ ਦੇ ਵਿੱਚ ਵੀ ਵਾਧਾ ਹੁੰਦਾ, ਤੇ ਇੱਕ ਪਸ਼ੂ ਰਿਪੀਟ ਨਹੀਂ ਹੁੰਦੇ ਹੈਗੇ।
ਵਾਧਾ ਹੋਊਗਾ ਹੀ ਹੋਊਗਾ ਜੀ, ਰਿਪੀਟ ਨਹੀਂ ਹੁੰਦਾ ਜੀ। ਦੇਖੋ ਹੁਣ ਇੱਕ ਆਪਾਂ ਗੱਲ ਕਰੀਏ ਵੀ ਮੰਨ ਕੇ ਚਲੋ ਫਾਰਮਰ ਦਾ ਪਸ਼ੂ ਰਿਪੀਟ ਹੋ ਗਿਆ, ਦੋ ਵਾਰ ਰਿਪੀਟ ਹੋ ਗਿਆ, ਉਹ 3 ਮਹੀਨੇ ਪਿੱਛੇ ਚਲਾ ਗਿਆ ਜੀ, ਉਹਦਾ ਕਿੰਨਾ ਉਹ 3 ਮਹੀਨੇ ਖਾਊਗਾ ਵੀ ਨੁਕਸਾਨ।
ਹਾਂਜੀ ਹਾਂਜੀ ਹਾਂਜੀ। ਉਹ ਪਿੱਛੇ ਚਲਾ ਗਿਆ, ਸਹੀ ਗੱਲ ਹੈ ਜੀ। ਨੁਕਸਾਨ ਨੁਕਸਾਨ ਆ, ਹਾਂਜੀ।
ਜੇ ਉਹ 5 ਤੋਂ 7 ਰੁਪਏ ਦੀ ਡਾਈਟ ਡੇਲੀ ਦੀ ਦੇਊਗਾ, ਠੀਕ ਹੈ ਜੀ, ਜੇ ਐਨੀਮਲ ਨੇ ਮੰਨ ਕੇ ਚਲੋ ਕਿਲੋ ਦੁੱਧ ਵੀ ਇਨਕਰੀਜ਼ ਕਰਤਾ ਤਾਂ ਉਹਦਾ ਪ੍ਰੋਫਿਟ ਚ ਹੈ ਜੀ।
ਪ੍ਰੋਫਿਟ ਦੇ ਵਿੱਚ ਹੈ ਜੀ।
ਹਾਂ, ਇਹ ਚੀਜ਼ ਦਾ ਬਹੁਤ ਫਾਇਦਾ ਜੀ, ਫਾਰਮਰ ਕੁਛ ਤਾਂ ਸਮਝ ਲੈਂਦੇ ਜੀ, ਕੁਛ ਇਹ ਕਹਿੰਦੇ ਵੀ ਨਹੀਂ।
ਹਾਂਜੀ। ਠੀਕ।
ਹਾਂ
ਹਾਂਜੀ, ਹੁਣ ਆਪਾਂ ਜਿਵੇਂ ਸਭ ਤੋਂ ਜਿਹੜੀ ਬੜੀ ਗੱਲ ਹੈ ਜੀ, ਇਹ ਆਪਣੇ ਪ੍ਰੋਡਕਟ ਕਿੱਥੋਂ ਮਿਲਣਗੇ, ਆਪਣੀ ਡੀਲਰਸ਼ਿਪ ਕਿੱਥੇ ਕਿੱਥੇ ਹੈ ਜੀ?
ਹਾਂਜੀ, ਆਪਣਾ ਵੈਸੇ ਜਿਹੜਾ ਮੇਨਲੀ ਹੈਗਾ ਜੀ ਆਪਣਾ ਪਟਿਆਲੇ ਹੈ ਜੀ, ਪਟਿਆਲੇ ਫੋਕਲ ਪੁਆਇੰਟ ਤੇ ਹੈ ਜੀ ਆਪਣਾ।
ਠੀਕ ਹੈ ਜੀ।
ਆਪਣੀ ਮੈਨੂਫੈਕਚਰਿੰਗ ਖੁਦ ਹੀ ਹੈ ਜੀ, ਕੰਪਨੀ ਖੁਦ ਤਿਆਰ ਕਰਦੀ ਹੈ ਜੀ, ਮੈਨੂਫੈਕਚਰਿੰਗ ਵੀ ਖੁਦ ਕਰਦੀ ਹੈ, ਮਾਰਕੀਟਿੰਗ ਵੀ ਖੁਦ ਕਰਦੀ ਹੈ, ਪਟਿਆਲੇ ਤਿਆਰ ਕਰਦੇ।
ਠੀਕ ਹੈ ਜੀ। ਪਟਿਆਲੇ ਤਿਆਰ ਕਰ ਦਿਓ ਜੀ।
ਬਾਕੀ ਆਪਣਾ ਆਲੇ ਦੁਆਲੇ ਦੇ ਸਾਰੇ ਆਪਾਂ ਗੱਲ ਕਰੀਏ ਸੰਗਰੂਰ, ਮਾਨਸਾ, ਬਰਨਾਲਾ, ਨਾਭਾ, ਰਾਜਪੁਰਾ, ਸਾਰੇ ਕਿਤੇ ਅਵੇਲੇਬਲ ਹੈਗੀ ਜੀ, ਤੁਹਾਨੂੰ ਆਪਣੇ ਮੈਡੀਕਲ ਸਟੋਰਾਂ ਤੇ ਈਜ਼ੀਲੀ ਮਿਲ ਜੂਗੀ।
ਠੀਕ ਹੈ, ਠੀਕ ਹੈ ਜੀ। ਇੱਕ ਜਿਵੇਂ ਆਪਣੇ 1 ਕਿਲੋ ਦੀ ਪੈਕਿੰਗ ਹੈ ਜੀ।
ਇਹ 1 ਕਿਲੋ ਦੀ ਪੈਕਿੰਗ ਹੈ ਜੀ, ਉਹ 5 ਕਿਲੋ ਹੈ ਜੀ ਤੇ 25 ਕਿਲੋ ਦੀ ਆਪਣੀ ਬਾਲਟੀ ਹੈ।
ਠੀਕ ਹੈ ਜੀ। ਇਹ ਮੰਨ ਕੇ ਚਲੋ ਵੀ ਕਿਲੋ ਦੀ ਪੈਕਿੰਗ ਆਪਾਂ ਨੂੰ ਕਿੰਨੇ ਦੀ ਪੈਂਦੀ ਹੈ ਜੀ ਤੇ 25 ਕਿਲੋ ਦੀ ਬਾਹਰ ਦੀ?
ਇਹ ਜਿਹੜਾ ਕਿਲੋ ਹੈ ਜੀ, ਮੰਨ ਕੇ ਚੱਲੋ ਵੀ ਇਹਦੇ ਉੱਤੇ ਜਿਵੇਂ 225 MRP ਹੈ ਜੀ, ਇਹ ਤਕਰੀਬਨ 180 ਤੋਂ ਲੈ ਕੇ 200 ਰੁਪਏ ਤੱਕ ਫਾਰਮਰ ਨੂੰ ਮਾਰਕੀਟ 'ਚੋਂ ਆਰਾਮ ਨਾਲ ਮਿਲ ਜਾਂਦਾ।
ਠੀਕ ਹੈ ਜੀ। ਠੀਕ ਹੈ। ਜਿਹੜਾ 5 ਕਿਲੋ ਦੀ ਪੈਕਿੰਗ ਵਾਲਾ ਜੀ?
ਜਿਹੜਾ 5 ਕਿਲੋ ਹੈ ਜੀ, 5 ਕਿਲੋ 700 ਰੁਪਏ ਦੇ ਰੇਂਜ 'ਚ ਫਾਰਮਰ ਨੂੰ ਮਿਲ ਜੂਗਾ ਜੀ।
ਠੀਕ ਹੈ।
ਉਹ ਜਿਹੜੀ 25 ਕਿਲੋ ਹੈ ਜੀ, ਉਹ 2700 ਰੁਪਏ ਦੀ ਬਾਲਟੀ ਫਾਰਮਰ ਨੂੰ ਈਜ਼ੀਲੀ ਮਿਲ ਜਾਂਦੀ।
ਠੀਕ ਹੈ, ਠੀਕ ਹੈ।
ਹਾਂ
ਇੱਕ ਤਾਂ ਆਪਣਾ ਜਿਹੜਾ ਪਟਿਆਲੇ ਦੀ ਆਪਣੇ ਜਿੱਥੇ ਫੈਕਟਰੀ ਇੱਥੇ ਲੱਗਿਆ ਵਾ, ਉਹਦਾ ਐਡਰੈਸ ਦੇ ਦਿਓ ਜੀ ਆਪਣੇ।
ਹਾਂਜੀ, ਹਾਂ, ਫੈਕਟਰੀ ਬਿਲਕੁਲ। ਹਾਂ, ਪਟਿਆਲੇ ਆਪਣਾ ਹੈਗਾ ਜੀ ਸਰਹੰਦ ਰੋਡ ਦੇ ਉੱਤੇ ਫੋਕਲ ਪੁਆਇੰਟ ਹੈ ਜੀ।
ਠੀਕ ਹੈ, ਠੀਕ ਹੈ ਜੀ।
ਉੱਥੇ ਟੋਇਟਾ ਦਾ ਸ਼ੋਰੂਮ ਹੈ ਜੀ, ਉਹਦੇ ਬਿਲਕੁਲ ਆਪੋਜ਼ਿਟ ਹੈ ਜੀ।
ਓਕੇ, ਠੀਕ ਹੈ ਜੀ।
ਹਾਂ, ਉੱਥੇ ਆਪਣੀ ਫੈਕਟਰੀ ਹੈ ਜੀ ਤੇ ਉੱਥੇ ਸਾਰਾ ਮਟੀਰੀਅਲ ਇਹ ਬਣਦਾ ਵੀ ਹੈ ਜੀ, ਉੱਥੇ ਤਿਆਰ ਹੁੰਦਾ, ਉੱਥੋਂ ਸਾਰਾ ਨਿਕਲਦਾ ਉੱਥੋਂ।
ਠੀਕ ਹੈ, ਠੀਕ ਹੈ।
ਜੇ ਕੋਈ ਪਟਿਆਲੇ ਦੇ ਲੋਕਲ ਬੰਦੇ ਹੈਗੇ ਤਾਂ ਉੱਥੋਂ ਵੀ ਲੈ ਸਕਦੇ ਜੀ।
ਠੀਕ ਹੈ,
ਬਾਕੀ ਸਾਰੇ ਆਲੇ ਦੁਆਲੇ ਜਿਹੜੇ ਮੈਡੀਕਲ ਸਟੋਰ ਹੈਗੇ ਆ ਜੀ, ਉਹਨਾਂ ਕੋਲ ਵੀ ਸਾਰੇ ਕੋਲ ਅਵੇਲੇਬਲ ਹੈ।
ਠੀਕ ਹੈ। ਤੇ ਇਹ ਤੋਂ ਇਲਾਵਾ ਹੋਰ ਆਪਾਂ ਨੂੰ ਕੋਈ ਜਾਣਕਾਰੀ ਦੇਣੀ ਚਾਹੁੰਦੇ ਹੋਵੋਗੇ?
ਬਸ ਜੀ, ਬਾਕੀ ਅਸੀਂ ਤਾਂ ਇਹ ਕਹਾਂਗੇ ਫਾਰਮਰ ਨੂੰ ਵੀ ਥੋੜਾ ਨਿਊਟ੍ਰੀਸ਼ਨ ਵੱਲ ਆਓ। ਜਿਵੇਂ ਜਿਵੇਂ ਫਾਰਮਰ ਪਾਊਗਾ ਜੀ, ਫਾਇਦਾ ਦਿਖੂਗਾ।
ਠੀਕ ਹੈ,
ਮਹੀਨਾ, ਡੇਢ ਮਹੀਨਾ, 2 ਮਹੀਨੇ ਬਾਅਦ ਫਾਰਮਰ ਆਪ ਕਹੂਗਾ ਵੀ ਮੇਰਾ ਫਾਇਦਾ ਹੋ ਰਿਹਾ।
ਠੀਕ ਹੈ, ਠੀਕ।
ਕਿਉਂਕਿ ਜਦੋਂ ਇੱਕ ਡਾਕਟਰ ਘਰੇ ਆਉਂਦਾ ਜੀ, ਦੇਖੋ ਫਾਰਮਰ ਡਾਕਟਰ ਨੂੰ ਐਟ ਏ ਟਾਈਮ 2000 3000 ਰੁਪਏ ਪੇ ਕਰ ਦਿੰਦਾ ਹੈ।
ਹਾਂ, ਪੇ ਕਰ ਦਿੰਦਾ ਜੀ।
ਬਟ ਜੇ ਉਹ ਕੰਟੀਨਿਊ ਇਸ ਚੀਜ਼ ਨੂੰ ਪਾਊਗਾ ਜੀ, ਤਾਂ ਡਾਕਟਰ ਜੇ ਸਾਲ ਦੇ ਵਿੱਚ ਉਹਦੇ 15 ਵਾਰੀ ਘਰੇ ਆਉਂਦਾ ਤਾਂ ਉਹ 5 ਵਾਰੀ ਆਊਗਾ, 10 ਵਾਰੀ ਨਹੀਂ ਆਊਗਾ ਜੀ।
ਪੰਜ ਵਾਰੀ ਆਊਗਾ, ਸਹੀ ਗੱਲ ਹੈ। ਠੀਕ ਹੈ ਜੀ।
ਹਾਂ, ਇਸ ਚੀਜ਼ ਦਾ ਫਾਇਦਾ ਮਿਲੂਗਾ ਹੀ ਮਿਲੂਗਾ ਜੀ। ਨਿਊਟ੍ਰੀਸ਼ਨ ਦਾ ਫਾਇਦਾ ਮਿਲਦਾ, ਟਾਈਮ ਪਾ ਕੇ ਮਿਲਦਾ, ਬਟ ਮਿਲਦਾ।
ਹਾਂਜੀ, ਠੀਕ ਹੈ। ਇੱਕ ਆਪਣਾ ਕੰਟੈਕਟ ਨੰਬਰ ਆਪਣੇ ਬੋਲ ਦਿਓ ਜੀ ਆਪਣੇ ਚੈਨਲ ਤੇ ਜੀ।
ਹਾਂਜੀ, ਕੰਟੈਕਟ ਨੰਬਰ ਹੈਗਾ ਜੀ 86995 58884।
ਠੀਕ ਹੈ,
ਠੀਕ ਹੈ ਜੀ, ਤੇ ਹੀਲਵੈਟ ਫਾਰਮਾ ਦਾ ਕੰਟੈਕਟ ਨੰਬਰ ਹੈ ਜੀ। ਜਦੋਂ ਮਰਜ਼ੀ ਤੁਸੀਂ ਕਾਲ ਕਰਕੇ ਕੋਈ ਵੀ ਜਾਣਕਾਰੀ ਇਹ ਤੋਂ ਲੈ ਸਕਦੇ ਹੋ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਨੇ ਆਪਣਾ ਕੀਮਤੀ ਸਮਾਂ ਕੱਢ ਕੇ ਆਪਾਂ ਨੂੰ ਟਾਈਮ ਦਿਆ ਜੀ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਵੀਰੋ, ਇਹ ਸੀ ਹੀਲਵੈਟ ਕੰਪਨੀ ਦੀ ਪ੍ਰੋਡਕਟਾਂ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਲਓ ਪ੍ਰੈਸ। ਆਪਣੇ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ।